ਸਤਿ ਸ਼੍ਰੀ ਅਕਾਲ ਜੀ, PTC NEWS ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਨੀਲਮ ਸ਼ਰਮਾ। ਬੁਲੇਟਿਨ ਦਾ ਆਗਾਜ਼ ਕਰਾਂਗੇ ਮਾਲਵਾ ਖਿੱਤੇ ਦੀਆਂ ਖਬਰਾਂ ਦੇ ਨਾਲ। ਅਮਰਗੜ੍ਹ ਵਿੱਚ ਮਾਸੂਮ ਤੇ ਅਣਮਨੁੱਖੀ ਤਸ਼ੱਦਦ ਕਰਨ ਵਾਲਾ ਪੁਲਿਸ ਅੜਿੱਕੇ ਚੜਿਆ ਹੈ। ਪੁਲਿਸ ਨੇ ਜੋ ਹੈ ਐਸਸੀ ਭਾਈਚਾਰੇ ਦੇ ਬੱਚੇ ਨੂੰ ਬੇਰਹਿਮੀ ਨਾਲ ਕੁੱਟਣ ਵਾਲੇ ਸ਼ਖਸ ਨੂੰ ਗ੍ਰਿਫਤਾਰ ਕਰ ਲਿਆ। ਇਹ ਅਪਡੇਟ ਆਇਆ ਤੇ ਬੱਚੇ ਦੇ ਪਰਿਵਾਰ ਵੱਲੋਂ ਐਸਸੀ ਐਸਟੀ ਐਕਟ ਤਹਿਤ ਕੇਸ ਦਰਜ ਕਰਨ ਦੀ ਮੰਗ ਕੀਤੀ ਗਈ ਹੈ। ਪਿੰਡ ਮੋਰਾਂਵਾਲੀ ਵਿੱਚ ਬੱਚੇ ਨੂੰ ਬੁਰੀ ਤਰ੍ਹਾਂ ਕੁੱਟਦੇ ਨਜ਼ਰ ਆਏ ਨੇ ਕੁਝ ਲੋਕ। ਮੁਲਜ਼ਮਾਂ ਵੱਲੋਂ ਜੋ ਹੈ ਬੱਚੇ ਦੀ ਨਾਨੀ ਦੀ ਵੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ ਸੀ। ਖੇਡਦੇ ਹੋਏ ਗਲਤੀ ਨਾਲ ਖੇਤਾਂ ਵਿੱਚ ਇਹ ਬੱਚਾ ਵੜ ਗਿਆ ਸੀ। ਕੁੱਟਮਾਰ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਬੱਚੇ ਦੇ ਪਰਿਵਾਰ ਵੱਲੋਂ ਐਸਸੀ ਐਸਟੀ ਦਾ ਜੋ ਐਕਟ ਹੈ ਉਸ ਦੇ ਤਹਿਤ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। ਪਿੰਡ ਮੋਰਾਂਵਾਲੀ ਵਿੱਚ ਬੱਚੇ ਨੂੰ ਬੁਰੀ ਤਰ੍ਹਾਂ ਕੁੱਟਦੇ ਨਜ਼ਰ ਆਏ ਸਨ ਕੁਝ ਲੋਕ। ਤਸਵੀਰਾਂ ਵਿੱਚ ਸਾਫ਼ ਵੇਖਿਆ ਜਾ ਸਕਦਾ ਹੈ ਕਿ ਇੱਕ ਬੱਚੇ ਨਾਲ ਬੁਰੀ ਤਰ੍ਹਾਂ ਇੱਥੇ ਕੁੱਟਮਾਰ ਕੀਤੀ ਗਈ, ਕਿਉਂਕਿ ਗਲਤੀ ਨਾਲ ਹੀ ਖੇਡਦੇ ਹੋਏ ਦੂਜੇ ਖੇਤ ਵਿੱਚ ਚਲਾ ਗਿਆ ਸੀ ਤੇ ਖੇਤਾਂ ਵਿੱਚ ਵੜ ਗਿਆ ਸੀ ਬੱਚਾ, ਤੇ ਇੱਥੇ ਕੁੱਟਮਾਰ ਇਸ ਬੱਚੇ ਨਾਲ ਕੀਤੀ ਗਈ ਤੇ ਇਸ ਤੋਂ ਇਲਾਵਾ ਜੋ ਹੈ ਇਸ ਦੀ ਨਾਨੀ ਨਾਲ ਵੀ ਕੁੱਟਮਾਰ ਕੀਤੀ ਗਈ। ਇਹ ਵੀਡੀਓ ਸੋਸ਼ਲ ਮੀਡੀਆ ਤੇ ਵੀ ਵਾਇਰਲ ਹੋਈ। ਅਮਰਗੜ੍ਹ ਵਿੱਚ ਮਾਸੂਮ ਤੇ ਅਣਮਨੁੱਖੀ ਤਸ਼ੱਦਦ ਕਰਨ ਵਾਲਾ ਹੁਣ ਪੁਲਿਸ ਦੇ ਅੜਿੱਕੇ ਚੜ ਗਿਆ। ਸਾਡੇ ਨਾਲ ਸਾਡੇ ਸਹਿਯੋਗੀ ਮਲੇਰਕੋਟਲਾ ਤੋਂ ਜਮੀਲ ਜੁੜ ਗਏ ਨੇ। ਜਮੀਲ, ਇਹ ਬੇਹੱਦ ਹੀ ਪਰੇਸ਼ਾਨ ਕਰ ਦੇਣ ਵਾਲੀਆਂ ਤਸਵੀਰਾਂ ਨੇ, ਇਨਸਾਨੀਅਤ ਨੂੰ ਸ਼ਰਮਸਾਰ ਕਰ ਦੇਣ ਵਾਲੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਹਾਲਾਂਕਿ ਪੁਲਿਸ ਅੜਿੱਕੇ ਜੋ ਹੈ ਉਹ ਚੜ ਗਿਆ ਤੇ ਇੱਥੇ ਦੱਸ ਦਈਏ ਕਿ ਪਿੰਡ ਮੋਰਾਂਵਾਲੀ ਵਿੱਚ ਬੱਚੇ ਨੂੰ ਬੁਰੀ ਤਰ੍ਹਾਂ ਕੁੱਟਦੇ ਨਜ਼ਰ ਕੁਝ ਲੋਕ ਆਏ ਸਨ ਤੇ ਮੁਲਜ਼ਮਾਂ ਵੱਲੋਂ ਬੱਚੇ ਦੀ ਨਾਨੀ ਦੀ ਵੀ ਕੁੱਟਮਾਰ ਕੀਤੀ ਗਈ ਸੀ। ਇੱਥੇ ਇਨਸਾਨੀਅਤ ਨੂੰ ਸ਼ਰਮਸਾਰ ਕਰਦੀ ਇਹ ਤਸਵੀਰ ਪੰਜਾਬ ਤੋਂ ਸਾਹਮਣੇ ਆਈ। ਖੇਡਦੇ ਹੋਏ ਗਲਤੀ ਨਾਲ ਖੇਤਾਂ ਵਿੱਚ ਇਹ ਬੱਚਾ ਵੜ ਗਿਆ ਸੀ। ਸਾਡੇ ਨਾਲ ਸਾਡੇ ਸਹਿਯੋਗੀ ਮਲੇਰਕੋਟਲਾ ਤੋਂ ਜਮੀਲ ਜੁੜ ਗਏ ਨੇ। ਜਮੀਲ, ਇਸ ਤਰ੍ਹਾਂ ਦੀਆਂ ਵਾਰਦਾਤਾਂ ਪੰਜਾਬ ਵਿੱਚ ਹੋ ਰਹੀਆਂ ਨੇ, ਜੋ ਜਾਣਿਆ ਜਾਂਦਾ ਹੈ ਕਿ ਇੱਥੇ ਕੋਈ ਡਿਫਰੈਂਸ ਨਹੀਂ ਕੀਤਾ ਜਾਂਦਾ, ਉੱਥੇ ਹੀ ਕਨਸਟੀਟਿਊਸ਼ਨ ਵਿੱਚ ਵੀ ਮੈਂਸ਼ਨ ਹੈ ਕਿ ਕੋਈ ਇਸ ਤਰ੍ਹਾਂ ਡਿਫਰੈਂਸ ਨਹੀਂ ਕੀਤਾ ਜਾਵੇਗਾ, ਪਰ ਇਸ ਮਾਸੂਮ ਬੱਚੇ ਨਾਲ ਕਿਸ ਤਰ੍ਹਾਂ ਕੁੱਟਮਾਰ ਕੀਤੀ ਗਈ, ਆਪਣੇ ਆਪ ਵਿੱਚ ਸ਼ਰਮਨਾਕ ਤਸਵੀਰਾਂ। ਜੀ
ਜੀ ਨੀਲਮ ਜੀ, ਇਹ ਕਾਫੀ ਜ਼ਿਆਦਾ ਜਿਹੜੀ ਹੈਗੀ ਮੰਦਭਾਗੀ ਘਟਨਾ ਜਿਹੜੀ ਇਹ ਮਲੇਰਕੋਟਲਾ ਜ਼ਿਲ੍ਹੇ ਦੇ ਵਿੱਚ ਜਿਹੜੇ ਅਮਰਗੜ੍ਹ ਹਲਕੇ ਦੇ ਪਿੰਡ ਮੋਰਾਂਵਾਲੀ ਵਿਖੇ ਹੋਈ ਆ। ਇਸ ਨੂੰ ਲੈ ਕੇ ਐਸਸੀ ਭਾਈਚਾਰੇ ਦੇ ਵਿੱਚ ਵੀ ਜਿਹੜਾ ਹੈਗਾ ਕੱਲ ਕਾਫੀ ਜ਼ਿਆਦਾ ਰੋਸ ਵੀ ਪਾਇਆ ਜਾ ਰਿਹਾ ਸੀ। ਐਸਸੀ ਭਾਈਚਾਰੇ ਤੋਂ ਇਲਾਵਾ ਹੋਰ ਵੀ ਜਿਹੜੇ ਜਿਹੜੇ ਵੀ ਇਸ ਨੂੰ ਵੀਡੀਓ ਦੇਖਦੇ, ਕਿਉਂਕਿ ਬਹੁਤ ਤੇਜ਼ੀ ਨਾਲ ਜਿਹੜੀ ਇਹ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋਈ ਆ। ਲੱਗ ਰਿਹਾ ਵੀ ਕਿਸੇ ਬੱਚਿਆਂ ਨੇ ਜਿਹੜੀ ਇਹ ਵੀਡੀਓ ਬਣਾਈ ਹੈ। ਜੇਕਰ ਉਹ ਬੱਚੇ ਹਿੰਮਤ ਨਾ ਕਰਦੇ ਤਾਂ ਹੋ ਸਕਦਾ ਇਹ ਸੱਚ ਹੈ ਜਿਹੜਾ ਉਹ ਸਾਹਮਣੇ ਨਾ ਆਉਂਦਾ।
ਜੀ।
ਤੇ ਇਸ ਨੂੰ ਲੈ ਕੇ ਭਾਵੇਂ ਕਿ ਇਹਨਾਂ ਵੱਲੋਂ ਜਦੋਂ ਹਸਪੀਟਲ ਦੇ ਵਿੱਚ ਮਲੇਰਕੋਟਲੇ ਗਏ ਤਾਂ ਮਲੇਰਕੋਟਲੇ ਦੇ ਵਿੱਚ ਵੀ ਜਿਹੜਾ ਹੈਗਾ ਹਸਪਤਾਲ ਦੇ ਵਿੱਚ ਉਹਨਾਂ ਨੂੰ ਅਹਿਮਦਗੜ੍ਹ ਭੇਜਿਆ ਗਿਆ, ਸਗੋਂ ਟ੍ਰੀਟਮੈਂਟ ਦੇਣ ਦੀ ਥਾਂ ਇਹਨਾਂ ਨੂੰ ਪਹਿਲਾਂ ਮਲੇਰਕੋਟਲੇ ਜਦੋਂ ਇਹ ਆਏ ਤਾਂ ਉਸ ਤੋਂ ਡਾਕਟਰਾਂ ਨੇ ਇਹਨਾਂ ਨੂੰ ਜਿਹੜਾ ਅਹਿਮਦਗੜ੍ਹ ਰੈਫਰ ਕੀਤਾ ਵੀ ਉੱਥੇ ਤੁਸੀਂ ਜਾਓ, ਪਰ ਇਸ ਨੂੰ ਲੈ ਕੇ ਪੁਲਿਸ ਵੱਲੋਂ ਵੀ ਜਿਹੜੀ ਹੈਗੀ ਆ ਕਾਰਵਾਈ ਭਾਵੇਂ ਕਰ ਲਈ ਗਈ ਆ। ਐਸਐਸਪੀ ਮਲੇਰਕੋਟਲਾ ਨੇ ਜਿਹੜੀ ਜਾਣਕਾਰੀ ਇਸ ਸੰਬੰਧ ਦੇ ਵਿੱਚ ਮੀਡੀਆ ਨੂੰ ਦਿੱਤੀ ਆ, ਪਰ ਜੇਕਰ ਦੇਖਿਆ ਜਾਵੇ ਤਾਂ ਇਹ ਬਹੁਤ ਹੀ ਮੰਦਭਾਗੀ ਘਟਨਾ ਜਿਹੜੀ ਹੋਈ ਆ। ਲੋਕਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਸਖਤ ਤੋਂ ਸਖਤ ਜਿਹੜੀ ਅਜਿਹੇ ਸ਼ਖਸ ਦੇ ਖਿਲਾਫ ਹੈ ਜਿਹੜੀ ਕਾਰਵਾਈ ਹੋਣੀ ਚਾਹੀਦੀ ਆ, ਤਾਂ ਜੋ ਅੱਗੇ ਤੋਂ ਇਸ ਤਰ੍ਹਾਂ ਨਾ ਕੀਤਾ ਜਾ।
ਜੀ ਬਿਲਕੁਲ। ਇਹ ਜਮੀਲ, ਇਸ ਸਮੇਂ ਬੱਚੇ ਦੀ ਹਾਲਤ ਕੀ ਹੈ ਹਸਪਤਾਲ ਵਿੱਚ ਜੋ ਦਾਖਲ ਹੈ? ਕਿਉਂਕਿ ਇੰਨੀ ਬੁਰੀ ਤਰ੍ਹਾਂ ਜਦੋਂ ਕੁੱਟਮਾਰ ਕੀਤੀ ਗਈ ਹੈ, ਤਸਵੀਰਾਂ ਵਿੱਚ ਵੀ ਸਾਫ਼ ਵੇਖਿਆ ਜਾ ਸਕਦਾ ਹੈ। ਜੀ
ਬਿਲਕੁਲ, ਹਾਲਤ ਤਾਂ ਜਿਹੜੀ ਹੈਗੀ ਜੀ ਅਜੇ ਫਿਲਹਾਲ ਜਲਦੀ ਠੀਕ ਹੈਗੀ ਹੈ ਲੜਕੇ ਦੀ, ਪਰ ਨਾਲ ਇਹ ਵੀ ਦੱਸਿਆ ਜਾ ਰਿਹਾ ਕਿ ਇਹ ਨਾਨਕੇ ਘਰ ਜਿਹੜਾ ਹੈਗਾ ਸੀ ਰਹਿ ਰਿਹਾ ਸੀ ਬੱਚਾ, ਤੇ ਜਿਹੜੀ ਨਾਨੀ ਸੀ ਉਸਦੇ ਵੀ ਜਿਹੜੀਆਂ ਹੈਗੀਆਂ ਸੱਟਾਂ ਦੱਸਣ ਦੇ ਵਿੱਚ ਆ ਕੇ ਵੀ ਹੁਣ ਉਸਦੇ ਵੀ ਲੱਗੀਆਂ, ਪਰ ਕਾਰਵਾਈ ਹੈ ਜਿਹੜੀ ਉਹ ਠੋਸ ਜਿਹੜੀ ਹੈਗਾ ਲੋਕ ਭਾਲ ਰਹੇ ਨੇ ਵੀ ਅੱਗੇ ਤੋਂ ਇਸ ਤਰ੍ਹਾਂ ਦਾ ਜਿਹੜਾ ਹੈਗਾ ਕਾਰਨਾਮਾ ਜਿਹੜਾ ਹੈਗਾ ਨਾ ਕੀਤਾ ਜਾਵੇ। ਛੋਟੇ ਮਾਸੂਮ ਬੱਚੇ ਨੇ ਜਿਹੜਾ ਉਹ ਪਤੰਗ ਲੈਣ ਵਾਸਤੇ ਜਿਹੜਾ ਹੈਗਾ ਗਰਾਊਂਡ ਦੇ ਵਿੱਚ ਪਤੰਗ ਚੜਾ ਰਹੇ ਸੀ, ਉੱਥੇ ਖੇਡ ਰਹੇ ਸੀ, ਜਦੋਂ ਪਤੰਗ ਲੈਣ ਵਾਸਤੇ ਜਿਹੜਾ ਹੈਗਾ ਉਹ ਜ਼ਮੀਨ ਦੇ ਵਿੱਚ ਗਿਆ, ਖੇਤ ਦੇ ਵਿੱਚ ਗਿਆ, ਤਾਂ ਇਹ ਘਟਨਾ ਜਿਹੜੀ ਉਸ ਤੋਂ ਬਾਅਦ ਹੀ ਹੋਈ ਹੈ ਇਹ ਜੀ।
ਜੀ
ਜੀ ਨੀਲਮ।
ਜੀ ਜਮੀਲ, ਪਰ ਕਈ ਲੋਕ ਇੱਥੇ ਮੂਕ ਦਰਸ਼ਕ ਬਣੇ ਹੋਏ ਵੀ ਨਜ਼ਰ ਆ ਰਹੇ ਨੇ, ਉਹ ਵੀ ਆਪਣੇ ਆਪ ਵਿੱਚ ਹੈਰਾਨ ਕਰ ਦੇਣ ਵਾਲੀਆਂ ਤਸਵੀਰਾਂ ਨੇ। ਫਿਲਹਾਲ ਤਮਾਮ ਜਾਣਕਾਰੀ ਦੇ ਲਈ ਬਹੁਤ ਬਹੁਤ ਸ਼ੁਕਰੀਆ ਜਮੀਲ। ਸੋ ਅਮਰਗੜ੍ਹ ਤੋਂ ਇਹ ਤਸਵੀਰ ਸਾਹਮਣੇ ਆਈ ਜਿੱਥੇ ਅਣਮਨੁੱਖੀ ਤਸ਼ੱਦਦ ਇੱਥੇ ਵੇਖਣ ਨੂੰ ਮਿਲੀ। ਐਸਸੀ ਭਾਈਚਾਰੇ ਨਾਲ ਸੰਬੰਧਿਤ ਹੈ ਇਹ ਬੱਚਾ ਤੇ ਇਸ ਦੀ ਬੁਰੀ ਤਰ੍ਹਾਂ ਇੱਥੇ ਕੁੱਟਮਾਰ ਕੀਤੀ ਗਈ। ਅੱਗੇ ਵਧਾਂਗੇ। ਅਬੋਹਰ ਦੇ ਹਨੂਮਾਨਗੜ੍ਹ ਰੋਡ ਤੇ ਔਰਤ ਨਾਲ ਕੁੱਟਮਾਰ ਕੀਤੀ ਗਈ। ਚਾਹ ਦਾ ਕੱਪ ਨਾ ਦੇਣ ਤੇ ਦੁਕਾਨਦਾਰਾਂ ਨੇ ਧੱਕਾ ਮਾਰਿਆ ਤੇ ਫਿਰ ਕੁੱਟਮਾਰ ਕੀਤੀ। ਸਾਰੀ ਘਟਨਾ ਸੀਸੀਟੀਵੀ ਵਿੱਚ ਕੈਦ ਹੋ ਗਈ ਹੈ। ਕੱਪੜਿਆਂ ਦੀ ਸਿਲਾਈ ਦਾ ਕੰਮ ਕਰਦੀ ਸੀ ਪੀੜਤ ਔਰਤ ਤੇ ਇੱਥੇ ਦੱਸ ਦਈਏ ਕਿ ਗੁਆਂਢੀ ਦੀ ਦੁਕਾਨ ਵਿੱਚ ਬਿਜਲੀ ਦਾ ਕੰਮ ਕਰ ਰਹੇ ਸ਼ਖਸ ਨੇ ਚਾਹ ਮੰਗੀ ਸੀ। ਔਰਤ ਨੂੰ ਸਰਕਾਰੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ, ਪਰ ਇਹ ਕੁੱਟਮਾਰ ਦੀਆਂ ਤਸਵੀਰਾਂ ਸੀਸੀਟੀਵੀ ਵਿੱਚ ਕੈਦ ਹੋ ਗਈਆਂ ਨੇ। ਸਾਰੀ ਘਟਨਾ ਸੀਸੀਟੀਵੀ ਵਿੱਚ ਕੈਦ ਹੋ ਗਈ ਹੈ। ਜੋ ਤਸਵੀਰਾਂ ਤੁਸੀਂ ਵੇਖ ਰਹੇ ਹੋ, ਬੇਹੱਦ ਹੀ ਮੰਦਭਾਗੀ ਖਬਰ ਇਸ ਤਰ੍ਹਾਂ ਦੀ ਲਗਾਤਾਰ ਸਾਹਮਣੇ ਆ ਰਹੀ ਹੈ। ਕੁੱਟਮਾਰ ਕੀਤੀ ਜਾ ਰਹੀ ਹੈ, ਇਨਸਾਨੀਅਤ ਨਾਂ ਦੀ ਕੋਈ ਚੀਜ਼ ਹੀ ਨਹੀਂ ਰਹੀ ਹੈ ਲੋਕਾਂ ਦੇ ਵਿੱਚ। ਜੀ
ਕਸਟਮਰਾਂ ਵਾ- ਦੁਕਾਨਦਾਰ ਵਾਸਤੇ ਚਾਹ ਬਣਾਈ ਜੀ ਉਹਨਾਂ ਨੇ, ਖੜੇ ਸਾਡੇ ਬਿਜਲੀ ਵਾਲਾ ਸੀ, ਉਹ ਕਹਿੰਦੇ ਮੈਨੂੰ ਹੀ ਬਣਾ ਕੇ ਦਿਓ ਇੱਕ ਕੱਪ ਚਾਹ। ਅਸੀਂ ਉਹਨਾਂ ਨੂੰ ਉਹਨਾਂ ਵਾਸਤੇ ਚਾਹ ਮੁੰਡਾ ਦੇਣ ਗਿਆ, ਉਹ ਉੱਧਰੋਂ ਨਿਕਲੇ ਖਾ ਪੀ ਕੇ, ਉਹ ਕਹਿੰਦੇ ਵੀ ਵੀ ਮੈਨੂੰ ਵੀ ਸ- ਚਾਹ ਲੈ ਕੇ ਆ ਜਾ। ਮੇਰੇ ਮੁੰਡੇ ਨੂੰ ਕਹਿੰਦਾ ਚਾਹ ਲੈ ਕੇ ਆ, ਉਹ ਕਹਿੰਦਾ ਵੀ ਮੈਂ ਮੈਂ ਚਾਹ ਵਾਲਾ ਨਹੀਂ ਗਾ ਜੀ ਤੇ ਤੁਸੀਂ ਅ, ਉਹ ਕਹਿੰਦੇ ਵੀ ਲੱ- ਉਹਨੇ ਗਾਲ ਕੱਢੀਆਂ, ਉਹ ਗਾਲਾਂ ਕੱਢੀਆਂ। ਉਹ ਕਹਿੰਦਾ ਵੀ ਅਸੀਂ ਚਾਹ ਵਾਲਾ ਨਹੀਂ। ਉਹ ਉਹਨਾਂ ਨੂੰ ਜਾ ਕੇ ਕਹਿੰਦੇ, ਹੋਟਲ ਵਾਲਿਆਂ ਨੂੰ ਕਹਿੰਦਾ ਵੀ ਵੀ ਉਹ ਗਾਲਾਂ ਕੱਢੀ ਜਾਂਦੇ। ਹੋਟਲ ਵਾਲੇ ਕਹਿੰਦੇ ਵੀ ਉਹ ਤਾਂ ਅਸੀਂ ਕੀ ਕਰੀਏ, ਗਾਲਾਂ ਕੱਢਦੇ ਆ। ਕੱਲ੍ਹ ਫੇਰ ਆ ਕੇ ਸਾਡੇ ਦੁਕਾਨ 'ਚ ਵੜ ਗਏ ਜੀ। ਉਹਨਾਂ ਨੇ ਮੈਂ ਮੈਂ ਥੱਲੇ ਆਈ, ਮੈਂ ਕਿਹਾ ਤੁਸੀਂ ਲੜੋ ਨਾ। ਮੇਰੇ ਖਿੱਚ ਕੇ ਮੇਰੇ ਥੱਲੇ ਚੁੰਨੀ ਚਾਨੀ ਪਾੜਤੀ, ਮੇਰੇ ਦੋ ਤਿੰਨ ਥੱਪੜ ਮਾਰੇ ਜੀ ਤੇ ਮੇਰੇ ਪੈਰ ਦੇ ਫ੍ਰੈਕਚਰ ਹੋ ਗਈ ਜੀ। ਇਨਸਾਫ ਚਾਹੀਦਾ। ਕੱਲ੍ਹ ਨੂੰ ਤੇ ਮੇਰਾ ਮੁੰਡਾ ਇੱਕੋ ਹੀ ਹੈ ਜੀ। ਤੜਕੇ ਨੂੰ ਅਗਲੇ ਨੇ ਇਹਨਾਂ ਨੇ ਤਾਂ ਕੀ ਹੈਗਾ, ਉਹਨਾਂ ਨੂੰ ਕੀ ਵਿਗੜਦਾ? ਅਸੀਂ ਤਾਂ ਗਰੀਬ ਬੰਦੇ ਹੈਗੇ ਜੀ। ਫੜ ਕੇ ਅਗਲੇ ਹੋਰ ਕਿਤੇ ਲੈ ਜਾਣ, ਫੜ ਲੈ ਜਾਣ, ਅਸੀਂ ਕਿੱਥੋਂ ਮੁੰਡਾ ਮੰਗਾਂਗੇ?
कुछ अज्ञात लोगों के बारे में बताया उन्होंने कि जिनके साथ झगड़ा हुआ है।
और हमने यहाँ पे उनको एडमिट करके और उनकी जो कार्रवाई है, एम एल आर है, वो हमने काट दी है और बाकी वैसे मरीज जो है वो स्टेबल है।
ਅੱਗੇ ਵਧਾਂਗੇ। ਸਿੱਖ ਧਾਰਮਿਕ ਹਲਕਿਆਂ ਵਿੱਚ ਉਦੋਂ ਸੋਗ ਦੀ ਲਹਿਰ ਦੇਖੀ ਗਈ ਜਦੋਂ ਕੌਮ ਦੇ ਸਤਿਕਾਰਤ ਸੰਪਰਦਾਇ ਮਸਤੂਆਣਾ ਦੇ ਮੁਖੀ ਸੰਤ ਬਾਬਾ ਗੁਰਚਰਨ ਸਿੰਘ ਬੀਤੀ ਰਾਤ ਅਕਾਲ ਚਲਾਣਾ ਕਰ ਗਏ। ਉਹਨਾਂ ਦਾ ਅੰਤਮ ਸੰਸਕਾਰ ਗੁਰਦੁਆਰਾ ਬੁੰਗਾ ਮਸਤੂਆਣਾ ਵਿੱਚ ਕੀਤਾ ਗਿਆ ਅਤੇ ਅੰਤਮ ਸੰਸਕਾਰ ਮੌਕੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਸਮੇਤ ਕਈ ਹੋਰ ਧਾਰਮਿਕ ਸ਼ਖਸੀਅਤਾਂ ਇੱਥੇ ਪਹੁੰਚੀਆਂ।
ਬਣਾਈ RAM ਨਾਮ ਔਖ ਦੀਆ ਇਕ।
ਅੱਜ ਕਿਉਂਕਿ ਅੱਜ ਸੰਤ ਮਹਾਰਾਜ ਬਾਬਾ ਅਤਰ ਸਿੰਘ ਜੀ ਦੀ ਬਾਨਵੀਂ ਬਰਸ਼ੀ, ਜੋ ਸੰਤ ਅਤਰ ਸਿੰਘ ਜੀ ਉੱਨੀ ਸੌ ਤੇਈ ਦੇ ਵਿੱਚ ਇੱਥੇ ਆਏ ਸਨ ਤੇ ਉੱਨੀ ਸੌ ਸਤਾਈ ਦੇ ਵਿੱਚ ਉਹਨਾਂ ਨੇ ਸਰੀਰ ਛੱਡਿਆ। ਸੋ ਸਾਧ ਸੰਗਤ ਜੀ, ਉਹਨਾਂ ਮਹਾਂਪੁਰਖਾਂ ਦੀ ਅੱਜ ਬਰਸ਼ੀ ਸੀ। ਅੱਜ ਰਾਤ ਨੂੰ ਉਹ ਬਾਰਾਂ ਇੱਕ ਵਜੇ, ਸਾਢੇ ਬਾਰਾਂ ਵਜੇ ਆਪਣਾ ਪੰਜ ਭੂਤਿਕ ਸਰੀਰ ਔਰ ਜਿਹਦੀ ਸਵਾਸਾਂ ਦੀ ਮਹਾਰਾਜ ਨੇ ਪੂੰਜੀ ਉਹਨਾਂ ਨੂੰ ਬਖਸ਼ਿਸ਼ ਕੀਤੀ, ਉਹਨੂੰ ਖਰਚਦਿਆਂ ਭੋਗਦਿਆਂ ਸੇਵਾ ਸਿਮਰਨ ਦੇ ਵਿੱਚ ਲਾਉਂਦਿਆਂ ਹੋਇਆਂ, ਵਿੱਦਿਆ ਪੜ੍ਹਦਿਆਂ ਪੜ੍ਹਾਉਂਦਿਆਂ ਇਸ ਪਾਵਨ ਪਵਿੱਤਰ ਸਥਾਨ ਤੇ ਬੁੰਗਾ ਮਸਤੂਆਣਾ ਸਾਹਿਬ ਵਿਖੇ ਤਾਂ ਜ਼ਿੰਦਗੀ ਉਹਨਾਂ ਨੇ ਸੇਵਾ ਕੀਤੀ। ਅੱਜ ਗੁਰਚਰਨਾਂ ਵਿੱਚ ਜਾ ਬਿਰਾਜੇ ਹਨ। ਸਾਰੀਆਂ ਸੰਗਤਾਂ ਔਰ ਪੂਰੇ ਪੰਜਾਬ ਦੀਆਂ ਸੰਪਰਦਾਵਾਂ ਔਰ ਪੰਜਾਬ ਦੀਆਂ ਸੰਗਤਾਂ, ਪੂਰੇ ਇੰਡੀਆ ਦੀਆਂ ਸੰਗਤਾਂ, ਮੈਂ ਕਹੂੰਗਾ ਦੇਸ਼ਾਂ ਵਿਦੇਸ਼ਾਂ ਤੋਂ ਆ ਕੇ ਉਹਨਾਂ ਨੂੰ ਅੱਜ ਸ਼ਰਧਾ ਦੇ ਫੁੱਲ ਭੇਟ ਕਰਦਿਆਂ ਹੋਇਆ ਔਰ ਉਹਨਾਂ ਦੇ ਪੰਜ ਭੂਤ ਸਰੀਰ ਨੂੰ ਜੋ ਅੰਗੀਠੇ ਦੇ ਰੂਪ ਦੇ ਵਿੱਚ ਅੱਜ ਅਗਨੀ ਭੇਟ ਕੀਤਾ ਹੈ, ਜਿਨ੍ਹਾਂ ਨੇ।
ਅੱਗੇ ਵਧਾਂਗੇ। ਬੱਸੀ ਪਠਾਣਾ ਦੇ ਸਰਕਾਰੀ ਓਟ ਸੈਂਟਰ 'ਚੋਂ ਵੱਡੀ ਗਿਣਤੀ ਵਿੱਚ ਨਸ਼ੀਲੀ ਗੋਲੀਆਂ ਗਾਇਬ ਹੋ ਜਾਣ ਦਾ ਮਾਮਲਾ ਹੁਣ ਇਲਾਕੇ ਵਿੱਚ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ, ਜਿਸ ਦੀ ਜਾਂਚ ਨੂੰ ਲੈ ਕੇ ਸਿਹਤ ਵਿਭਾਗ ਵੱਲੋਂ ਕਮੇਟੀ ਦਾ ਗਠਨ ਕਰ ਦਿੱਤਾ ਗਿਆ ਹੈ। ਦੋ ਚਾਰ ਦਿਨਾਂ ਵਿੱਚ ਰਿਪੋਰਟ ਸਿਵਲ ਸਰਜਨ ਦਫ਼ਤਰ ਜਮ੍ਹਾਂ ਕਰਵਾਈ ਜਾਵੇਗੀ। ਇੱਥੇ ਇਹ ਵੀ ਦੱਸ ਦਈਏ ਕਿ ਇਹ ਗੋਲੀਆਂ ਨਸ਼ਾ ਛੱਡਣ ਵਾਲੇ ਵਿਅਕਤੀਆਂ ਨੂੰ ਸਰਕਾਰੀ ਰਿਕਾਰਡ ਮੁਤਾਬਕ ਦਿੱਤੀਆਂ ਜਾਂਦੀਆਂ ਨੇ।
ਮੇਰੇ ਐਸਐਮਓ ਨੇ ਮੇਰੇ ਨੋਟਿਸ 'ਚ ਲਿਆਂਦਾ ਕਿ ਕੋਈ ਉੱਥੇ ਮੈਡੀਸਨ ਦਾ ਇਸ਼ੂਜ਼ ਹੈਗਾ ਤੇ ਮੈਂ ਉਹਦੇ ਵਾਸਤੇ ਆਪਣੀ ਇਨਕੁਆਇਰੀ ਮਾਰਕ ਕਰਤੀ। ਅੱਜ ਉਹਦੀ ਮੇਰੇ ਕੋਲ ਚਿੱਠੀ ਆ ਗਈ ਹੈ। ਮੈਂ ਉਹਦੇ ਅ, ਜਿਹੜੀ ਇਨਕੁਆਇਰੀ ਵਾਸਤੇ ਆਪਣਾ ਡਿਪਟੀ ਮੈਡੀਕਲ ਕਮਿਸ਼ਨਰ, ਸਾਡੇ ਡਿਸਟ੍ਰਿਕਟ ਇਮਿਊਨਾਈਜੇਸ਼ਨ ਅਫਸਰ, ਐਸਐਮਓ ਬਸੀ ਨੂੰ ਅਸੀਂ ਨਾਲ ਫਾਰਮਾਸਿਸਟ ਮੇਰੇ ਕੋਲ ਇੱਥੇ ਮੇਰੇ ਹੈੱਡਕੁਆਟਰ ਤੋਂ ਇੱਕ ਮੈਂ ਲਾਤਾ ਹੈਗਾ, ਟੀਮ ਬਣਾਤੀ ਹੈ, ਦੇਖ ਲੈਂਦੇ ਹਾਂ ਕੀ ਹੈਗਾ ਇਸ਼ੂ।
ਕਿੱਥੋਂ ਚੋਰੀ ਹੋਈਆਂ, ਕੁਝ ਪਤਾ ਲੱਗਿਆ?
ਮੈਨੂੰ ਇਹ ਨੋਟਿਸ ਲਿਆਂਦਾ ਵੀ ਸਾਡੇ ਕੋਲ ਬੱਸੀ ਵਾਲੇ ਐਸਐਮਓ ਨੇ ਦੱਸਿਆ ਕਿ ਕੋਈ ਮੈਡੀਸਨ ਜਿਹੜੀ ਹੈ ਉਹ ਚੋਰੀ ਹੋਈ ਹੈ ਤੇ ਉਹ ਆਪਾਂ ਕਮੇਟੀ ਬਣਾ ਦਿੱਤੀ ਹੈ, ਦੇਖ ਲੈਂਦੇ ਹਾਂ ਉਹਦੇ 'ਚ ਕੀ ਇਸ਼ੂ ਹੈ।
ਇਹ ਕਿਸ ਤਰ੍ਹਾਂ ਦੀ ਮੈਡੀਸਨ ਸੀਗੀਆਂ?
ਬੁਪਰੀਨੋਰਫਿਨ ਜਿਹੜੀਆਂ ਗੋਲੀਆਂ ਹੈਗੀਆਂ, ਉਹ ਇਹਦਾ ਇਸ਼ੂ ਵੀ ਬੁਪਰੀਨੋਰਫਿਨ ਦੀ ਕੋਈ ਚੋਰੀ ਹੋਈ ਹੈ।
ਓਕੇ, ਪੰਜਾਬੀ ਦੇ ਵਿੱਚ ਜੇ ਕਹੀਏ ਤਾਂ ਨਸ਼ਾ।
ਨਸ਼ਾ ਛੁਡਾਊਣ ਦੇ ਹੁੰਦੇ ਜੀ।
ਹਾਂ, ਜਿਹੜੇ ਜਿਹੜੇ ਨਸ਼ਾ ਛੁਡਾਊ ਸੈਂਟਰ 'ਚ ਜਾਂਦੇ।
ਕੋਈ ਸੰਖਿਆ ਸੁੰਖਿਆ ਤਾਂ ਨਹੀਂ ਸਾਹਮਣੇ ਆਈ ਹਲੇ?
ਨਹੀਂ, ਉਹਦੇ ਸੰਖਿਆ ਨਹੀਂ ਮੈਨੂੰ ਦੱਸੀ ਅਜੇ। ਉਹਨਾਂ ਨੂੰ ਇਹ ਕਿਹਾ ਵੀ ਚੋਰੀ ਹੋਈ ਹੈ। ਬਾਕੀ ਲੈਟ ਦਾ ਜਿਹੜਾ ਅਸੀਂ ਸਟਾਕ ਵੈਰੀਫਾਈ ਕਰਾਉਂਦੇ ਹਾਂ, ਪਤਾ ਲੱਗ ਜੂ।
ਤੇ ਕਿੰਨੇ ਦਿਨ ਦੇ ਵਿੱਚ ਵਿੱਚ ਰਿਪੋਰਟ ਆਏਗੀ ਤੁਹਾਡੇ ਕੋਲ ਇਹਦੀ?
ਮੈਂ ਉਹਨਾਂ ਨੂੰ ਕਿਹਾ ਚਾਰ ਦਿਨ ਦੇ ਵਿੱਚ ਵਿੱਚ ਰਿਪੋਰਟ ਦਿਓ ਮੈਨੂੰ।
ਇੱਥੇ ਰੁਕਾਂਗੇ ਛੋਟੇ ਜਿਹੇ ਵਕਫੇ ਦੇ ਲਈ, ਜਲਦ ਹਾਜ਼ਰ। ਬ੍ਰੇਕ ਤੋਂ ਬਾਅਦ ਮੁੜ ਤੋਂ ਹਾਜ਼ਰ ਹਾਂ। ਹੁਣ ਤੁਹਾਨੂੰ ਸਿੱਧਾ ਲੈ ਕੇ ਚੱਲਦੇ ਹਾਂ, ਸੀਐਮ Bhagwant Mann ਇਸ ਸਮੇਂ ਸੰਬੋਧਨ ਕਰ ਰਹੇ ਨੇ।
ਬਹੁਤ ਬਹੁਤ ਵਧਾਈਆਂ ਦਿੰਦਾ ਸਾਰੀ ਮਨੁੱਖਤਾ ਨੂੰ, ਕਿਉਂਕਿ ਉਹ ਉਹ ਗੁਰੂ ਮਨੁੱਖਤਾ ਦੇ ਸੀ। ਉਹਨਾਂ ਦੀ ਬਾਣੀ ਬਰਾਬਰਤਾ ਦਾ ਸੁਨੇਹਾ ਦਿੰਦੀ ਹੈ, ਬਰਾਬਰਤਾ ਦਾ। ਅੱਜ ਤੁਸੀਂ ਇੱਥੋਂ ਹਰ ਸਾਲ ਦੀ ਤਰ੍ਹਾਂ ਜਾਂਦੇ ਹੋ ਟ੍ਰੇਨਾਂ ਲੈ ਕੇ ਵਾਰਾਣਸੀ। ਇਹ ਤੁਹਾਡਾ ਗੁਰੂ ਪ੍ਰਤੀ ਵਿਸ਼ਵਾਸ, ਗੁਰੂ ਪ੍ਰਤੀ ਸ਼ਰਧਾ ਜਿਹੜੀ ਹੈ, ਇਹ ਉਹਦਾ ਸੰਕੇਤ ਹੈ। ਮੇਰੇ ਕੋਲੇ ਸਾਰੀ ਕਮੇਟੀ ਆਈ ਸੀ ਔਰ ਮੈਂ ਇਹਨਾਂ ਨੂੰ ਇਹੀ ਕਿਹਾ ਸੀ ਕਿ ਮੈਂ ਖੁਦ ਆਉਂਗਾ ਔਰ ਮੈਂ ਇਹੀ ਅਰਦਾਸ ਕਰੂੰਗਾ ਪਰਮਾਤਮਾ ਅੱਗੇ ਕਿ ਜਿਹੜੀ ਸੰਗਤ ਆ ਉਹਦਾ ਵਿਸ਼ਵਾਸ, ਜੋ ਇੱਛਾਵਾਂ ਲੈ ਕੇ, ਜੋ ਸ਼ਰਧਾ ਲੈ ਕੇ ਤੁਸੀਂ ਜਾ ਰਹੇ ਹੋ, ਉਹ ਸ੍ਰੀ ਗੁਰੂ ਰਵਿਦਾਸ ਜੀ ਪੂਰੀਆਂ ਕਰਨ। ਔਰ ਸਾਰਾ ਮੀਡੀਆ ਖੜਾ ਇੱਥੇ ਜਲੰਧਰ ਦਾ, ਮੈਂ ਇਹ ਵੀ ਕਹਿਣਾ ਚਾਹੂੰਗਾ ਕਿ ਇਹ ਕਿਸੇ ਇੱਕ ਫਿਰਕੇ ਦਾ ਪ੍ਰੋਗਰਾਮ ਨਹੀਂ, ਇੱਕ ਵਰਗ ਦਾ ਪ੍ਰੋਗਰਾਮ ਨਹੀਂ, ਸਾਰਿਆਂ ਦਾ ਪ੍ਰੋਗਰਾਮ ਹੈ। ਕਿਉਂਕਿ ਸਰਬ ਸਾਂਝੀ ਗੁਰਬਾਣੀ ਦੇ ਵਿੱਚ ਸ੍ਰੀ ਗੁਰੂ ਰਵਿਦਾਸ ਜੀ ਦੀ ਜਿਹੜੀ ਬਾਣੀ ਹੈ, ਜਦੋਂ ਵੀ ਤੁਸੀਂ ਕੋਈ ਉਹਦੇ ਚੋਂ ਪੰਕਤੀਆਂ ਪੜ੍ਹੋਗੇ ਤਾਂ ਉਹਦੇ ਵਿੱਚ ਬਰਾਬਰਤਾ ਦਾ ਸੰਦੇਸ਼ ਹੀ ਮਿਲੂਗਾ, ਭੁੱਖੇ ਨੂੰ ਅੰਨ ਖਵਾਉਣ ਦਾ ਸੰਦੇਸ਼ ਮਿਲੂਗਾ, ਗਰੀਬ ਗੁਰਬੇ ਨੂੰ, ਲਤੜੇ ਹੋਇਆਂ ਨੂੰ ਉੱਪਰ ਉਠਾਉਣ ਦਾ ਸੰਦੇਸ਼ ਮਿਲੂਗਾ। ਜਦੋਂ ਸੋਲਾਂ ਮਾਰਚ ਨੂੰ ਅਸੀਂ ਖਟਕੜ ਕਲਾਂ ਵਿਖੇ ਸਹੁੰ ਚੁੱਕੀ, ਪੰਜਾਬ ਦੀ ਨਵੀਂ ਸਰਕਾਰ ਜਿਹੜੀ ਤੁਸੀਂ ਬਣਾਈ ਹੈ, ਤੁਹਾਡੀ ਆਪਣੀ ਸਰਕਾਰ, ਤਾਂ ਅਸੀਂ ਉਸੇ ਦਿਨ ਫੈਸਲਾ ਕੀਤਾ। ਆਮ ਤੌਰ ਤੇ ਕੀ ਹੁੰਦਾ ਹੈ, ਸਰਕਾਰੀ ਦਫ਼ਤਰਾਂ 'ਚ ਪੰਜਾਬ ਦਿਆਂ 'ਚ ਜਦੋਂ ਮੁੱਖ ਮੰਤਰੀ ਬਦਲ ਜਾਂਦਾ ਹੈ ਤਾਂ ਫੋਟੋਆਂ ਬਦਲ ਜਾਂਦੀਆਂ ਨੇ, ਤਾਂ ਮੁੱਖ ਨਵੇਂ ਮੁੱਖ ਮੰਤਰੀ ਦੀਆਂ ਫੋਟੋਆਂ ਲੱਗ ਜਾਂਦੀਆਂ ਨੇ। ਅਸੀਂ ਉਸੇ ਦਿਨ ਫੈਸਲਾ ਕੀਤਾ, ਮੇਰੀ ਫੋਟੋ ਨਹੀਂ ਲੱਗੂਗੀ ਕਿਸੇ ਸਰਕਾਰੀ ਦਫ਼ਤਰ 'ਚ, ਮੇਰੇ ਦਫ਼ਤਰ 'ਚ ਵੀ ਉੱਥੇ ਸ਼ਹੀਦ ਭਗਤ ਸਿੰਘ ਤੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਫੋਟੋ ਲੱਗੂਗੀ, ਜਿਨ੍ਹਾਂ ਨੇ ਸਾਨੂੰ ਸੰਵਿਧਾਨ ਦਿੱਤਾ। ਤੁਸੀਂ ਦੇਖ ਸਕਦੇ ਹੋਵੋਗੇ, ਦਫ਼ਤਰਾਂ ਦੇ ਵਿੱਚ ਜਾਂਦੇ ਰਹਿੰਦੇ ਹੋਵੋਗੇ। ਔਰ ਸਖਤੀ ਨਾਲ ਅਸੀਂ ਕਿਹਾ, ਇੱਕ ਸ਼ਹੀਦ ਭਗਤ ਸਿੰਘ ਹੈ ਜਿਨ੍ਹਾਂ ਨੇ ਆਜ਼ਾਦੀ ਲੈ ਕੇ ਆਉਣ 'ਚ ਯੋਗਦਾਨ ਦਿੱਤਾ, ਦੂਜਿਆਂ ਨੇ ਆਜ਼ਾਦੀ ਨੂੰ ਸੰਭਾਲਣ ਲਈ ਸੰਵਿਧਾਨ ਲਿਖਿਆ। ਬਰਾਬਰਤਾ ਅੱਜ ਜਿਹਦੇ ਕਰਕੇ ਐਮਐਲਏ ਸਾਹਿਬ ਸਾਰੇ ਸਾਡੇ ਜਿੰਨੇ ਵੀ ਖੜੇ ਨੇ, ਜਿਹਦੇ ਕਰਕੇ ਮੰਤਰੀ ਬਣੇ ਹੋਏ ਨੇ, ਜਿਹਦੇ ਕਰਕੇ ਦੇਸ਼ ਦੇ ਪ੍ਰਧਾਨ ਮੰਤਰੀ, ਰਾਸ਼ਟਰਪਤੀ, ਬਹੁਤ ਵੱਡੇ ਵੱਡੇ ਪਦਵੀਆਂ ਤੇ ਪਹੁੰਚਦੇ ਆ, ਇਹ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਸੁਪਨਾ ਸੀ। ਤੇ ਉਹਨਾਂ ਦਾ ਸੁਪਨਾ ਸੀ ਐਜੂਕੇਸ਼ਨ ਦਾ।
ਔਰ ਉਹਨਾਂ ਨੇ ਆਪ ਖੁਦ ਵਿਦੇਸ਼ਾਂ ਜਾ ਕੇ ਪੀ ਐਚ ਡੀਜ਼ ਕੀਤੀਆਂ। ਪੀ ਐਚ ਡੀ ਪੜ੍ਹਨਾ ਬਹੁਤ ਔਖਾ ਸੀ, ਘਰ ਦੇ ਹਾਲਾਤ ਠੀਕ ਨਹੀਂ ਸੀ, ਘਰੇ ਆਉਂਦੇ ਸੀ, ਥੋੜੇ ਪੈਸੇ ਜਮ੍ਹਾਂ ਕਰਦੇ ਸੀ, ਫਿਰ ਜਾਂਦੇ ਸੀ। ਤੇ ਉਹਨਾਂ ਨੇ ਹਮੇਸ਼ਾ ਐਜੂਕੇਸ਼ਨ ਨੂੰ ਤਰਜੀਹ ਦਿੱਤੀ। ਉਹੀ ਤਰਜੀਹ ਸਾਡੀ ਹੈ। ਪੰਜਾਬ ਦੀ ਸਿੱਖਿਆ ਦਾ ਕ੍ਰਾਂਤੀਕਾਰੀ ਜਿਹੜਾ ਅਸੀਂ ਕਾਇਆ ਪਲਟ ਕਰਾਂਗੇ, ਗਰੀਬਾਂ ਦੇ ਬੱਚੇ ਜਿਹੜੇ ਪੜ੍ਹਨਗੇ। ਦਿੱਲੀ ਦੇ ਵਿੱਚ ਕ੍ਰਾਂਤੀਕਾਰੀ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜੀ ਨੇ ਇੱਕ ਮਜ਼ਦੂਰ ਦਾ ਬੱਚਾ, ਇੱਕ ਰਿਕਸ਼ੇ ਵਾਲੇ ਦਾ ਬੱਚਾ ਤੇ ਇੱਕ ਜੱਜ ਦਾ ਬੱਚਾ ਇੱਕੋ ਬੈਂਚ ਤੇ ਬਹਿ ਕੇ ਪੜ੍ਹਨ ਲਾਤੇ, ਇੱਕੋ ਕਿਤਾਬ ਪੜ੍ਹਨ ਲਾਤੇ। ਤੇ ਅੱਜ ਗਰੀਬਾਂ ਦੇ ਬੱਚੇ ਇੰਜੀਨੀਅਰ ਬਣ ਰਹੇ ਨੇ, ਡਾਕਟਰ ਬਣ ਰਹੇ ਨੇ, ਵਕੀਲ ਬਣ ਰਹੇ ਨੇ। ਜਦੋਂ ਤੁਹਾਡੇ ਬੱਚੇ ਪੜ੍ਹ ਜਾਣਗੇ, ਉਹ ਤੁਹਾਡੀ ਗਰੀਬੀ ਚੱਕਣਗੇ, ਹੋਰ ਕੋਈ ਤੁਹਾਡੀ ਗਰੀਬੀ ਚੱਕ ਨਹੀਂ ਸਕਦਾ। ਵੈਸੇ ਨਾਰੇ ਜੋ ਮਰਜ਼ੀ ਦੇਈ ਜਾਣ, ਇਹ ਅਸੀਂ ਗਰੀਬੀ ਹਟਾ ਦਿਆਂਗੇ ਨਾ, ਜਿੰਨਾ ਚਿਰ ਸਿੱਖਿਆ ਨਹੀਂ ਆਉਂਦੀ। ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਸੁਪਨਾ ਜਿਹੜਾ ਅਧੂਰਾ ਸੀ, ਉਹਨੂੰ ਪੂਰਾ ਕਰਨ ਵਾਸਤੇ ਅਸੀਂ ਲੱਗੇ ਹੋਏ ਹਾਂ। ਸਕੂਲ ਆਫ ਐਮੀਨੈਂਸ ਵੀ ਹੋਣਗੇ, ਹੈਲਥ ਦੇ ਵਿੱਚ ਵੀ ਆ ਰਹੇ ਹਾਂ। ਮੈਂ ਤੁਹਾਨੂੰ ਸੰਤ ਨਿਰੰਜਨ ਦਾਸ ਜੀ, ਮੈਂ ਕੋਈ ਪਹਿਲੀ ਵਾਰ ਨਹੀਂ ਮਿਲਿਆ, ਜਦੋਂ ਆਪਸ ਅੱਖਾਂ ਮਿਲੀਆਂ ਸਾਡਾ ਇੱਕ ਦੂਜੇ ਨਾਲ ਦੋਨਾਂ ਦਾ ਸਮਾਈਲਿੰਗ ਫੇਸ ਨਾਲ ਸਾਹਮਣਾ ਹੋਇਆ, ਕਿਉਂਕਿ
ਤੇ ਮੁੱਖ ਮੰਤਰੀ ਮਾਨ ਜਲੰਧਰ ਪਹੁੰਚੇ ਹੋਏ ਨੇ। ਇੱਥੇ ਭਗਤ ਰਵਿਦਾਸ ਜੀ ਦੀ ਜਯੰਤੀ ਸੰਬੰਧੀ ਜੋ ਹੈ ਬਨਾਰਸ ਜਾਣ ਵਾਲੀ ਗੱਡੀ ਨੂੰ ਹਰੀ ਝੰਡੀ ਵਿਖਾਉਣਗੇ। ਇੱਥੇ ਰੁਕਾਂਗੇ ਛੋਟੇ ਜਿਹੇ ਬ੍ਰੇਕ ਦੇ ਲਈ, ਜਲਦ ਹਾਜ਼ਰ ਹੋਵਾਂਗੇ।
L I C हर पल आपके साथ।
अंकल, सब ठीक?
बढ़िया।
पापा आपके लिए अच्छा घर बना रहे हैं ना?
मेरे लिए नहीं, मेरे बच्चों के लिए।
घर आखिर अपने लिए कौन बनाता है? घर तो अपनों के लिए होता है। हमारी पावर ग्राइंड टेक्नोलॉजी से बना सीमेंट आपके निर्माण को रखे हमेशा मजबूत। बांगड़ पावर सीमेंट, अपनों के लिए, हमेशा के लिए।
बेबी, बॉक्सर बेबी, इंजीनियर या जीनियस बेबी।
बेबी चाहे जो बनना चाहे, बचपन बनाए little angel.
India's finest baby pants.
खाए जाओ खाए जाओ, यूनाइटेड के गुण गाए जाओ।
पंडित जी, इन्होंने हमारी जोड़ी बनाई थी।
मैडम, सत्रह साल से हमारी जोड़ी चल रही है, राइट? तो फिर इन पंडित जी का नाम क्यों याद रखूं? फिनोलेक्स लॉन्ग लास्टिंग पाइप्स, एक बार लगवाइए और हमारा नाम भूल जाइए।
I got the magic, feel like I'm a greyhound looking at a rabbit. Finish line so close, I reach out and grab it. I only look back just to look at your reaction.
ਬਾਕੀ ਫੀਡ ਕਹਿੰਦੇ ਨੰਬਰ ਇੱਕ ਹਨ। ਕੁਝ ਸਮੇਂ ਦੁੱਧ ਵੀ ਵਧਾਉਂਦੇ ਹਨ, ਪਰ ਪਸ਼ੂਆਂ ਵੱਲ ਵੇਖੋ ਤਾਂ ਬਿਮਾਰੀ, ਕਮਜ਼ੋਰੀ।
ਅਸੀਸ ਫੀਡ, ਬਿਹਤਰ ਦੁੱਧ, ਬਿਮਾਰੀਆਂ ਨਾਲ ਲੜਨ ਦੀ ਤਾਕਤ ਅਤੇ ਬੱਚੇ ਪੈਦਾ ਕਰਨ ਦੀ ਕਾਬਲੀਅਤ।
ਬਿਹਤਰ ਦੂਧ, ਬਿਹਤਰ ਸਵਾਸਥ, ਸਾਰੋਂ ਸਾਰ।
For how long will you continue being tensed about the future? With L I C's New Pension Plus, make your own pension plan because this plan creates market-linked wealth for your future. Moreover, this plan comes with guaranteed additions and also offers various options for receiving pension so that you grow young and tension-free. L I C, हर पल आपके साथ.
ਬ੍ਰੇਕ ਤੋਂ ਬਾਅਦ ਮੁੜ ਤੋਂ ਹਾਜ਼ਰ ਹਾਂ, ਰੁਖ਼ ਕਰਾਂਗੇ ਅਗਲੀ ਖਬਰ ਦਾ। ਗੁਰਦਾਸਪੁਰ ਸ਼ਹਿਰ ਵਿੱਚ ਚੋਰੀ ਦੀਆਂ ਘਟਨਾਵਾਂ ਲਗਾਤਾਰ ਵੱਧ ਰਹੀਆਂ ਨੇ। ਇੰਜ ਲੱਗ ਰਿਹਾ ਹੈ ਕਿ ਚੋਰਾਂ ਨੂੰ ਪੁਲਿਸ ਜਾਂ ਫਿਰ ਕਾਨੂੰਨ ਦਾ ਕੋਈ ਡਰ ਹੀ ਨਹੀਂ ਰਿਹਾ। ਤਾਜ਼ਾ ਮਾਮਲਾ ਗੁਰਦਾਸਪੁਰ ਦੇ ਮੁਹੱਲਾ ਇਸਲਾਮਾਬਾਦ ਤੋਂ ਸਾਹਮਣੇ ਆਇਆ, ਜਿੱਥੇ ਮਜ਼ਦੂਰ ਕਿਸੇ ਘਰ ਮਜ਼ਦੂਰੀ ਦਾ ਕੰਮ ਕਰ ਰਿਹਾ ਸੀ ਕਿ ਬਾਹਰ ਗਲੀ ਵਿੱਚ ਖੜੇ ਸਾਈਕਲ ਨੂੰ ਦੋ ਮੋਟਰਸਾਈਕਲ ਸਵਾਰ ਚੋਰ ਚੋਰੀ ਕਰਦੇ ਹੋਏ ਲੈ ਜਾਂਦੇ ਹੋਏ ਇੱਥੇ ਨਜ਼ਰ ਆ ਰਹੇ ਨੇ ਤੇ ਇਹ ਘਟਨਾ ਗਲੀ ਵਿੱਚ ਲੱਗੇ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ, ਜਿਸ ਵਿੱਚ ਸਾਫ਼ ਵੇਖਿਆ ਜਾ ਸਕਦਾ ਹੈ ਕਿ ਬੇਖੌਫ ਦੋ ਚੋਰ ਮੋਟਰਸਾਈਕਲ ਤੇ ਸਵਾਰ ਹੋ ਕੇ ਆਉਂਦੇ ਨੇ। ਇੱਕ ਚੋਰ ਮੋਟਰਸਾਈਕਲ ਤੇ ਹੀ ਬੈਠਾ ਰਹਿੰਦਾ ਹੈ, ਜਦਕਿ ਦੂਜਾ ਚੋਰ, ਜਿਸ ਨੇ ਲਾਲ ਰੰਗ ਦੀ ਇੱਥੇ ਸ਼ਰਟ ਪਹਿਨ ਰੱਖੀ ਹੈ, ਤੇ ਗਲੀ ਅੰਦਰ ਜਾਂਦਾ ਹੈ ਅਤੇ ਕੁਝ ਹੀ ਸਮੇਂ ਵਿੱਚ ਤਾਲਾ ਲੱਗੇ ਸਾਈਕਲ ਨੂੰ ਚੁੱਕ ਕੇ ਇਹ ਦੋਵੇਂ ਚੋਰ ਫਰਾਰ ਹੋ ਜਾਂਦੇ ਨੇ। ਇਹਨਾਂ ਤਸਵੀਰਾਂ ਵਿੱਚ ਸਾਫ਼ ਵੇਖਿਆ ਜਾ ਸਕਦਾ, ਗੁਰਦਾਸਪੁਰ ਤੋਂ ਇਹ ਤਸਵੀਰ ਸਾਹਮਣੇ ਆਈ ਹੈ।
ਪਿਆ ਦਾ ਸੀ ਇੱਥੇ ਕੰਮ ਤੇ ਲਾਇਆ ਸਾਈਕਲ ਤੇ ਮੈਂ ਹੁਣ ਟਾਈਮ ਆ ਰੋਟੀ ਦਾ, ਮੈਂ ਰੋਟੀ ਖਾਣ ਜਾਂਦਾ ਵਾਂ ਤੇ ਮੇਰਾ ਸਾਈਕਲ ਇੱਥੋਂ ਗਾਇਬ ਹੋ ਗਿਆ ਸੀ।
ਹੂੰ। ਕਿਹੜੇ ਮੁਹੱਲੇ ਕੰਮ ਕਰਦੇ ਪਏ ਹੋ?
ਮੈਂ ਚਾੜੋ ਸਾਲੀ ਗਲੀ 'ਚ।
ਨਾਥ ਚਾਟ ਹਾਊਸ ਵਾਲੀ ਗਲੀ 'ਚ।
ਹਾਂ, ਅਜੇ ਟੀ ਵੀ ਸੈਂਟਰ ਦੀ ਬੈਕ ਸਾਈਡ ਗਲੀ ਜਿਹਦੀ।
ਕੋਈ ਪਤਾ ਲੱਗਾ ਕਿਹਨੇ ਕੀਤੀ?
ਉਹ ਹੁਣ ਪਤਾ ਨਹੀਂ ਲੱਗਾ, ਕੈਮਰੇ ਚੈੱਕ ਕਰਨੇ ਪੈਣੇ ਆ।
ਪੁਲਿਸ ਨੂੰ ਕੰਪਲੇਂਟ ਕੀਤੀ?
ਮੈਂ ਕੰਪਲੇਂਟ ਨਹੀਂ ਕੀਤੀ ਤੇ ਇੱਕ ਸਾਈਕਲ ਵੀ ਚੁੱਕ ਕੇ ਲੈ ਗਿਆ ਤਾਲੇ ਸਮੇਤ ਹੀ, ਤਾਲਾ ਲੱਗੇ ਤਾਂ ਜੀ।
ਤਾਲੇ ਸਮੇਤ।
ਬਹਰਹਾਲ, ਇਸ ਬੁਲੇਟਿਨ 'ਚ ਇੰਨਾ ਹੀ, ਦਿਓ ਇਜਾਜ਼ਤ, ਧੰਨਵਾਦ।